ਲਓ ਜੀ, ਪਹੁੰਚ ਗਿਆ ਕੋਟਕਪੂਰੇ ਮੰਡੀ ਦੇ ਵਿੱਚ, ਜਿਹੜੀ ਮੀਂਹ ਦੇ ਵਿੱਚ ਅੱਜ ਜਿਹੜੀਆਂ ਟਰਾਲੀਆਂ ਨਗ ਸਾਰੇ ਆਏ ਆ ਤਿੰਨ ਜੀ, ਇੱਕ, ਦੋ ਤੇ ਤਿੰਨ, ਤਿੰਨ ਨਗ ਹੀ ਆਏ ਆ ਤੇ ਬੋਲੀ ਹੋ ਗਈ ਸਟਾਰਟ।
5, 10,
ਦੇਖਦੇ ਆ ਕੀ ਰੇਟ ਹੋਊਗਾ।
15, 20, 320 ਰੁਪਏ, 25 ਰੁਪਏ, 30 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 340 ਰੁਪਏ, 340 ਬੋਲੇ, 340 ਬੋਲਦਾ ਕੋਈ? 340।
ਲਓ ਜੀ, ਇਹ ਪਹਿਲੀ ਟਰਾਲੀ ਆ ਤੇ 340 ਰੁਪਏ ਲੱਗ ਗਿਆ ਜੀ ਰੇਟ ਜੀ ਪਹਿਲੀ ਟਰਾਲੀ। ਨਾਗ ਰਹਿ ਗਏ ਸਾਰੇ ਦੋ ਜੀ, ਦੋ ਨਾਗ ਰਹਿ ਗਏ ਜੀ। ਮੀਂਹ ਕਰਕੇ ਜੀ ਤਿੰਨ ਕੁ ਨਾਗ ਹੀ ਆਏ ਆ ਜੀ ਸਾਰੇ ਤੇ ਰੇਟ ਅੱਜ ਚੰਗਾ ਥੋੜ੍ਹਾ ਜਿਹਾ। ਇਹ ਹੈਗੀ ਅੰਦਰ ਦੀ ਤੂੜੀ, ਸਾਫ ਜਮਾਂ। ਕਰੋ ਜੀ, ਕੁਆਲਿਟੀ ਚੈੱਕ ਕਰੋ।
ਢਾਈ ਲੈਣਗੇ ਭਾਈ, 50 ਰੁਪਏ ਦੇ ਦਿਓ। ਯਾਰ ਲੈ ਕੇ ਜਾਵਾਂਗੇ। ਇਹ ਲਾਉਣੀ ਆ ਦੁਬਾਰਾ ਰੋਡ ਤੋਂ ਨਹੀਂ ਆਉਣਾ ਦੇ
340।
340 ਕੀ।
ਦੂਸਰੀ ਟਰਾਲੀ ਵੀ 340 ਲੱਗ ਗਈ, ਇੱਕੇ ਗਾਹਕ ਨੇ ਖਰੀਦ ਲਈ ਤੇ ਰਹਿ ਗਈ ਇੱਕ ਟਰਾਲੀ, ਇੱਕ ਨਗ ਰਹਿ ਗਿਆ ਜੀ ਦੂਸਰੀ ਦਾ ਕੀ ਰੇਟ ਆ। ਤਿੰਨ ਹੀ ਨਗ ਆਏ ਸੀਗੇ, ਦੋ ਨਗ ਇੱਕੇ ਗਾਹਕ ਨੇ ਖਰੀਦ ਲਏ 340 ਰੁਪਏ। ਇਹਦਾ ਦੇਖਦੇ ਹਾਂ ਕੀ ਰੇਟ ਹੈ ਜੀ। ਇਹ ਵੀ ਤੂੜੀ ਸਾਫ ਆ ਜੀ, ਹਰ ਰੋਜ਼ ਹੀ ਆਉਂਦਾ ਬਾਈ ਇਹ ਲੈ ਕੇ ਟਰਾਲੀ। ਕਰੋ ਜੀ, ਕੁਆਲਿਟੀ ਚੈੱਕ ਕਰੋ, ਜਮਾਂ ਸੁੱਕੀ ਤੂੜੀ ਆ, ਬਰਫ ਵਰਗੀ ਜਮਾਂ।
ਹਾਂ, ਇੱਕਦਮ ਭਾਈ।
ਕਿਹੜੀ ਗਲੀ ਚੱਲ ਗਿਆ?
ਹੈਂ?
300।
ਕੋਈ ਨਹੀਂ, ਉਹ ਤਾਂ ਮੇਰਾ ਤਾਂ ਵੇਖ ਲਈਏ ਰੇਟ ਦਾ ਥੋੜਾ।
ਨਾ ਬੁਲਾਉਣਾ ਕਿਸੇ ਨੂੰ।
ਨਾ, ਸਹੀ ਗੱਲ ਆ, ਸਹੀ ਗੱਲ ਆ, ਜਾਇਜ਼ ਰੇਟ ਆ।
ਝੜੀ ਹੈਗੀ ਆ, ਦੋ ਤਿੰਨ ਦਿਨ ਤੂੜੀ ਘੱਟ ਆਉਣੀ ਆ।
ਘੱਟ ਆਉਣੀ, ਘੱਟ ਆਉਣੀ, ਸਹੀ ਗੱਲ ਆ ਬਾਈ ਆਪਦਾ।
ਉਹੀ ਰੇਟ ਲੈ ਜਾ ਯਾਰ, ਹੈ, ਉਹੀ ਰੇਟ ਲੈ ਜਾ ਯਾਰ।
310 ਰੁਪਏ, 10 ਰੁਪਏ, 10 ਰੁਪਏ। ਹਾਂ ਬਈ, 310 ਰੁਪਏ ਬੋਲਣਾ ਬਾਈ ਕਿਨੇ? 310 ਰੁਪਏ ਬਾਈ, 310।
ਲਓ ਜੀ, ਇਹ ਵੀ ਇੱਕ ਨਗ ਸੀਗਾ, ਇਹ ਵੀ 310 ਰੁਪਏ ਲੱਗਿਆ।